Amritsar ਦੇ ਵਿੱਚ ਕੱਲ ਰਾਤ ਕਈ ਧਮਾਕਿਆਂ ਦੀ ਆਵਾਜ਼ ਸੁਣੀ ਗਈ, ਜਿਸ ਦੇ ਚਲਦੇ ਅੱਜ ਸਵੇਰੇ ਅੰਮ੍ਰਿਤਸਰ ਦੇ ਲਾਗੇ ਪੈਂਦੇ ਪਿੰਡ ਜੇਠੋਵਾਲ ਚੋਂ ਪੁਲਿਸ ਵੱਲੋਂ ਮਿਸਾਈਲ ਬਰਾਮਦ ਕੀਤੀ ਗਈ, ਜੋ ਕਿ ਪਾਕਿਸਤਾਨ ਵੱਲੋਂ ਭਾਰਤ ਤੇ ਚਲਾਈ ਗਈ ਸੀ। ਮਿਸਾਈਲ ਨੂੰ ਅਸਮਾਨ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ ਸੀ ਭਾਰਤ ਦੀ ਆਰਮੀ ਦੇ ਵੱਲੋਂ, ਜਿਸ ਦੇ ਚਲਦਿਆਂ ਕਿਸੇ ਵੀ ਤਰੀਕੇ ਦਾ ਜਾਨੀ ਅਤੇ ਮਾਲੀ ਨੁਕਸਾਨ ਕਿਸੇ ਨੂੰ ਵੀ ਨਹੀਂ ਹੋਇਆ। ਪਿੰਡ ਵਾਲਿਆਂ ਨੇ ਦੱਸਿਆ ਕਿ ਰਾਤ ਕਰੀਬ ਇੱਕ ਵਜੇ ਦੇ ਕੋਲ ਇਹ ਮਿਸਾਈਲ ਖੇਤਾਂ 'ਚ ਆ ਕੇ ਡਿੱਗ ਗਈ ਤੇ ਸਵੇਰੇ ਪੁਲਿਸ ਵੱਲੋਂ ਮਿਸਾਈਲ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਪਿੰਡ ਦੇ ਲੋਕ ਦੂਰੋਂ ਦੂਰੋਂ ਇਸ ਮਿਸਾਈਲ ਦੇ ਬਚੇ ਹੋਏ ਟੁਕੜਿਆਂ ਨੂੰ ਦੇਖਣ ਆਏ ਹਨ ਅਤੇ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਹੈ ਕਿ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਪਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਸਿੰਘ ਅਕਾਲੀ, ਸ੍ਰੀ ਅੰਮ੍ਰਿਤਸਰ ਜੇਠੂਵਾਲ ਤੋਂ ਜੀ।
ਅੱਛਾ, ਕੀ ਹੋਇਆ ਕੀ ਇੱਥੇ ਜੀ?
ਇਹ ਰਾਤੀ ਦੱਸਣ ਮੁਤਾਬਕ ਪਿੰਡ ਵਾਲਿਆਂ ਦੇ ਇੱਕ ਵੱਜ ਕੇ ਤੇ ਪੰਜ ਮਿੰਟ ਤੇ ਚਾਰ ਤੋਂ ਪੰਜ ਜਿਹੜੇ ਹੋਏ ਨੇ ਧਮਾਕੇ ਅਸਮਾਨ ਦੇ ਵਿੱਚ ਹੀ ਹੋਏ ਨੇ, ਤੇ ਇੱਕ ਜਿਹੜੀ ਆ ਆਹ ਜਿਹੜਾ ਰਾਕਟ ਜਿਹੜਾ ਮਿਜ਼ਾਈਲ ਆ, ਉਹ ਇੱਥੇ ਪਿੰਡ ਦੇ ਵਿੱਚ ਪੈਲੀਆਂ ਦੇ ਵਿੱਚ ਡਿੱਗੀ ਹੈ ਜੀ।
ਕਿੰਨਾ ਕੁ ਸਾਈਜ਼ ਸੀ ਇਹਦਾ?
ਸਾਈਜ਼ ਉਹਦਾ ਹੈਗਾ ਵਾ ਸਾਢੇ ਛੇ ਸੱਤ ਫੁੱਟ ਦੇ ਕਰੀਬ।
ਸਾਢੇ ਛੇ। ਤਾਂ ਹੁਣ ਉਹ ਮਿਜ਼ਾਈਲ ਕਿੱਥੇ ਆ? ਪੁਲਿਸ ਆ ਗਈ ਸੀ?
ਮਿਜ਼ਾਈਲ ਹਾਂਜੀ, ਅੱਠ ਕੁ ਵਜੇ ਨਾਲ ਪੁਲਿਸ ਆਈ ਸੀ ਤੇ ਪੁਲਿਸ ਉਹ ਲੈ ਕੇ ਚਲੇ ਗਈ ਆ। ਕੁਝ ਜਿਹੜੇ ਟੁਕੜੇ ਨੇ, ਜਿਹੜੇ ਇਸ ਤਰ੍ਹਾਂ ਬਲਾਸਟ ਹੋਏ ਨੇ, ਉਹ ਹੋਰ ਪਿੰਡਾਂ ਦੇ ਵਿੱਚ ਥਾਵਾਂ ਥਾਵਾਂ ਦੇ ਉੱਤੇ ਟੁਕੜੇ ਡਿੱਗੇ ਨੇ। ਹੁਣ ਰੱਬ ਜਾਣੇ ਕਿੰਨਾ ਕਿੰਨਾ ਦੇ ਘਰ ਡਿੱਗੇ ਨੇ।
ਅੱਛਾ, ਕਿੰਨਾ ਕੁ ਨੁਕਸਾਨ ਕੋਈ ਹੋਇਆ ਇਹਦੇ ਵਿੱਚ?
ਨਹੀਂ ਨਹੀਂ ਨੁਕਸਾਨ ਐਕਚੁਅਲੀ ਨਾ ਉਹ ਜਿਹੜੀ ਮਿਜ਼ਾਈਲ ਹੈ ਉਹ ਉੱਪਰ ਹੀ ਚੱਲ ਗਈ, ਹਵਾ ਦੇ ਵਿੱਚ ਹੀ ਚੱਲੀ ਆ। ਜੇ ਹਾਂ ਜੇ ਰੱਬ ਨਾ ਕਰੇ ਜੇ ਕਿਤੇ ਧਰਤੀ ਤੇ ਚੱਲਦੀ ਫਿਰ ਨੁਕਸਾਨ ਜ਼ਿਆਦਾ ਹੋਣਾ ਸੀ। ਇਸ ਟਾਈਮ ਸਿਰਫ ਛੋਟਾ ਜਿਹਾ ਇੱਕ ਟੋਆ ਹੀ ਪਿਆ ਵਾ, ਇਸ ਕਰਕੇ ਨੁਕਸਾਨ ਦਾ ਬਚਾਅ ਹੀ ਰਿਹਾ ਵਾ।
ਤੁਹਾਡੇ ਪਿੰਡ ਦੇ ਵਿੱਚ ਕੋਈ ਦਹਿਸ਼ਤ ਦਾ ਮਾਹੌਲ ਤੇ ਨਹੀਂ?
ਪਿੰਡ ਵਾਲੇ ਤੁਹਾਡੇ ਸਾਹਮਣੇ ਹੀ ਹੈ ਜੀ। ਪਿੰਡ ਵਾਲੇ ਵੇਖੋ ਹੁਣ ਕਿਵੇਂ ਆ ਰਹੇ ਨੇ ਬਾਰ-ਬਾਰ ਦੇਖਣ। ਦਹਿਸ਼ਤ ਤਾਂ ਹੁੰਦੀ ਹੈ, ਡ- ਇੱਕ ਡਰ ਜਿਹੜਾ ਹੁੰਦਾ ਵਾ ਜੰਗ ਦਾ, ਉਹ ਤਾਂ ਹੁੰਦਾ ਹੀ ਹੁੰਦਾ ਵਾ। ਲੋਕੀ ਤਾਂ ਬੜਾ ਰੌਲਾ ਪਾਉਂਦੇ ਨੇ ਜੰਗ ਲੱਗੇ ਜੰਗ ਲੱਗੇ, ਪਰ ਜਿਨ੍ਹਾਂ ਦੇ ਬੀਤੀ ਹੁੰਦੀ ਹੈ ਨਾ, ਜੰਗ ਦਾ ਅਸਰ ਹੋਇਆ ਹੁੰਦਾ ਵਾ, ਉਹਨਾਂ ਨੂੰ ਪਤਾ ਹੁੰਦਾ ਵਾ। ਦਹਿਸ਼ਤ ਤਾਂ ਹੈ ਹੀ ਹੈ ਜੀ ਬਿਲਕੁਲ।
ਮੈਂ ਤਸਵੀਰ ਸਿੰਘ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ, ਐਕਸ ਮੈਨ। ਸਾਡੇ ਪਿੰਡ ਦੇ ਵਿੱਚ ਰਾਤੀ ਇੱਕ ਵੱਜ ਕੇ ਪੰਦਰਾਂ ਮਿੰਟ ਦੇ ਉੱਤੇ ਆਪਣਾ ਜਿਹੜਾ ਕੋਈ ਆਇਆ ਪ੍ਰ- ਪ੍ਰਸ਼ਾਸਨ ਦਾ ਕੋਈ ਗੋਲਾ ਜਿਹੜਾ ਉੱਤੋਂ ਦੀ ਲੰਘਿਆ ਤੇ ਉਹਦੇ ਨਾਲ ਇਹ ਜ਼ਮੀਨੀ ਆਣ ਕੇ ਡਿੱਗਾ। ਪਿੰਡ ਦੇ ਵਿੱਚ ਕਿਤੇ ਕੈਂਕਰਾਂ ਡਿੱਗੀਆਂ, ਕਿਤੇ ਕੁਛ ਡਿੱਗਾ, ਤੇ ਉਹਦੇ ਨਾਲ ਇਹ ਆ ਵੀ ਪਿੰਡ ਦੇ ਵਿੱਚ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਪਿੰਡ ਠੀਕ ਠਾਕ ਆ। ਤੇ ਇਹ ਇੱਥੇ ਹੀ ਆਣ ਕੇ ਬਾਕੀ ਪ੍ਰਸ਼ਾਸਨ ਨੂੰ ਖਬਰ ਦਿੱਤੀ ਆ, ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ, ਕਿਉਂਕਿ ਅਸੀਂ ਵੀ ਹੁਣ ਬਾਰਾਂ ਤੇਰਾਂ ਸਾਲ ਪੈਨਸ਼ਨ ਆਇਆਂ ਨੂੰ ਹੋ ਗਏ ਆ ਤੇ ਸਾਡੇ ਵਾਲੇ ਕੋਈ ਨਹੀਂ ਲੱਗਦਾ ਮਝੈਲ ਦੀ ਵੀ ਮਝੈਲ ਜਾਂ ਕੁਛ ਹੀ ਆ। ਤੇ ਇਹ ਬਾਕੀ ਪਿੰਡ ਠੀਕ ਠਾਕ ਹੈ ਸਭ।
ਕਿੰਨੇ ਕੁ ਵਜੇ ਦੀ ਰਾਤੀ ਧਮਾਕੇ ਦੀ ਆਵਾਜ਼ ਸੁਣੀ?
ਤਕਰੀਬਨ ਇੱਕ ਵੱਜ ਕੇ ਪੰਜ ਜਾਂ ਦਸ ਮਿੰਟ ਦੀ ਗੱਲ ਹੈ।
ਕਿੰਨੇ ਕੁ ਧਮਾਕੇ ਹੋਏ ਆ?
ਧਮਾਕੇ ਤਿੰਨ ਚਾਰ ਧਮਾਕੇ ਹੋਏ ਆ।
ਤੇ ਹੋਰ ਵੀ ਆਸ-ਪਾਸ ਪਿੰਡਾਂ ਡਿੱਗੇ ਕਿਤੇ?
ਪਤਾ ਨਹੀਂ, ਪਿੰਡਾਂ ਦੇ ਦੂਸਰੇ ਪਿੰਡ ਤਾਂ ਨਹੀਂ ਆਪਾਂ ਨੂੰ ਪਤਾ, ਆਪਣੇ ਪਿੰਡ ਪਤਾ ਲੱਗਾ। ਪ੍ਰਸ਼ਾਸਨ ਨੂੰ ਖਬਰ ਕੀਤੀ ਤੇ ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ।
ਜਾਨੀ ਮਾਲੀ ਨੁਕਸਾਨ ਤੇ ਨਹੀਂ ਕੋਈ?
ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਮੈਂ ਜੀ ਕੁਲਬੀਰ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਅ, ਬਲਾਕ ਅਟਾਰੀ।
ਹਾਂਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਜੇਠੂਵਾਲ ਜੀ।
ਹਾਂਜੀ, ਕੀ ਹੋਇਆ ਤੁਹਾਡੇ ਪਿੰਡ ਰਾਤੀ?
ਇਹ ਰਾਤ ਇੱਕ ਸਵਾ ਇੱਕ ਵਜੇ ਦੇ ਤਕਰੀਬਨ ਰਾਤ ਕਾਫੀ ਦੋ ਤਿੰਨ ਵਾਰੀ ਜਿਹੜਾ ਧਮਾਕਾ ਹੋਇਆ, ਬੜਾ ਜ਼ਬਰਦਸਤ ਧਮਾਕਾ ਹੋਇਆ।
ਉਹਦੇ ਵਿੱਚ ਜਦੋਂ ਧਮਾਕਾ ਹੋਇਆ ਤੇ ਪਿੰਡ ਵਾਸੀ ਆਣ ਕੇ ਇੱਥੇ ਜਦੋਂ ਜ਼ਮੀਨ ਜੇਠੂਵਾਲ ਦੀ ਜ਼ਮੀਨ 'ਚ ਪਹੁੰਚੇ, ਇੱਥੇ ਕਾਫੀ ਛੇ ਸੱਤ ਲੰਮੀ ਜਿਹੜੀ ਮਝੈਲ ਆ ਉਹ ਇੱਥੇ ਡਿੱਗੀ ਸੀ। ਉਹਦੇ ਨਾਲ ਨਾਲ ਜਿਹੜੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਜਿਹੜੇ ਟੁਕੜੇ ਮਝੈਲ ਦੇ ਉਹ ਪਾਏ ਗਏ ਆ। ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਐਡੀ ਵੱਡੀ ਮਝੈਲ ਇੱਥੇ ਗਿਰੀ ਆ ਜਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਇਹਦੇ ਛੋਟੇ ਛੋਟੇ ਟੁਕੜੇ ਕਾਫੀ ਜਿਹੜੇ ਤਿੱਖੇ ਟੁਕੜੇ ਆ। ਅਸੀਂ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਜਿਹੜਾ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਦੇ ਨਾਲ ਨਾਲ ਅਸੀਂ ਇਹ ਸਰਕਾਰ ਨੂੰ ਵੀ ਥੋੜਾ ਕਹਿਣਾ ਚਾਹੁੰਦੇ ਹਾਂ ਵੀ ਅੱਜ ਆਪਾਂ ਉੱਥੇ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਦੇ ਉੱਤੇ ਰਿਹਰਸਲ ਚੱਲ ਰਹੀ ਹੈ ਵੀ ਸਮਝਾਉਣ ਨੂੰ ਕੱਲ੍ਹ ਨੂੰ ਪਾਕਿਸਤਾਨ ਦੇ ਇਸ ਤੇ ਹਮਲਾ ਕਰਦਾ ਭਾਰਤ ਤੇ, ਉਹਦੇ ਵਿੱਚ ਆਪਣਾ ਬਚਾਅ ਕਿੱਦਾਂ ਕਰਨਾ। ਪਰ ਇਹ ਜਿਹੜੀ ਮਝੈਲ ਹੈ ਇਹਦੇ ਬਾਰੇ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਇਹ ਮਝੈਲ ਕਿੱਥੋਂ ਦਾਗੀ ਗਈ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਅੰਮ੍ਰਿਤਸਰ ਤੇ ਜਿੰਨੀਆਂ ਵੀ ਇਹ ਆਪਣੀਆਂ ਫੌਜ ਦੀਆਂ ਏਜੰਸੀਆਂ ਵਾ ਜਾਂ ਇਹਨਾਂ ਦੇ ਅਦਾਰੇ ਆ, ਵੀ ਇਹਦੀ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਮਝੈਲ ਕਿੱਧਰੋਂ ਆਈ ਆ, ਕਿਹਦੇ ਵੱਲੋਂ ਦਾਗੀ ਗਈ ਆ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਵੀ ਆਪਾਂ ਇੱਕ ਰਿਹਰਸਲਾਂ ਤੇ ਨਾ ਰਹੀਏ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋ ਜੇ। ਇੱਕ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਚਾਹੇ ਫੋਰੈਂਸਿਕ ਟੀਮਾਂ ਆਪਣੇ ਫੌਜਦਾਰੀ ਦੀਆਂ ਵਾ, ਚਾਹੇ ਪੁਲਿਸ ਪ੍ਰਸ਼ਾਸਨ ਦੀਆਂ ਵਾ, ਉਹ ਇੱਥੇ ਆਣ ਕੇ ਇਹਦੀ ਜਾਂਚ ਕੀਤੀ ਜਾਵੇ। ਕੱਲ੍ਹ ਤੋਂ ਕੋਈ ਕਿਸੇ ਵੱਡਾ ਉਹ ਪੰਜਾਬ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ।